ਬਸ ਹੁਣ ਦੁਨੀਆ ਦਾ ਅੰਤ ਆ। ਇੱਕ ਸੱਸ ਆਪਦੀ ਬੇਟੀ ਦੇ ਘਰ ਜਾਂਦੀ ਆ, ਆਪਦੇ ਦਮਾਦ ਦੇ ਨਾਲ ਹੀ ਪੰਜ ਰਾਤਾਂ ਗੁਜ਼ਾਰਦੀ ਆ, ਬਿਲਕੁਲ ਇਵੇਂ ਜਿਵੇਂ ਉਹ ਪਤੀ ਪਤਨੀ ਹੋਣ। ਫਿਰ ਖਬਰ ਫੈਲਦੀ ਆ ਕਿ ਦੋਨੋਂ ਘਰ ਦੇ ਵਿੱਚੋਂ ਹੀ ਭੱਜ ਚੁੱਕੇ ਨੇ। ਅੱਜ ਦੀ ਕਹਾਣੀ ਵਿੱਚ ਸਮਝਾਂਗੇ ਕਿ ਸੱਸ ਤੇ ਦਮਾਦ ਦੀ ਅਸਲ ਦੇ ਵਿੱਚ ਕਹਾਣੀ ਕੀ ਸੀ, ਜੋ ਸੋਸ਼ਲ ਮੀਡੀਆ ਤੇ ਇਸ ਵਕਤ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ, ਤੇ ਉਸ ਲੜਕੀ ਦਾ ਕੀ ਹੋਇਆ ਜੋ ਇਸ ਆਦਮੀ ਦੀ ਪਤਨੀ ਤੇ ਉਸ ਦੀ ਸੱਸ ਦੀ ਬੇਟੀ ਸੀ। ਉੱਤਰਾਖੰਡ Aligarh ਦਾ ਇੱਕ ਪਿੰਡ ਆ ਮਨੋਹਰਪੁਰ, ਇੱਥੋਂ ਦੀ ਰਹਿਣ ਵਾਲੀ ਸਪਨਾ ਦੇਵੀ ਆਪਦੇ ਪਤੀ ਜਤਿੰਦਰ ਨੂੰ ਕਹਿੰਦੀ ਆ ਕਿ ਆਪਣੀ ਬੇਟੀ ਦੇ ਵਿਆਹ 'ਚ ਕਾਫੀ ਘੱਟ ਸਮਾਂ ਰਹਿ ਚੁੱਕਿਆ, ਸੋ ਤੂੰ ਮੇਰੀ ਭੈਣ ਨੂੰ ਕਾਰਡ ਦੇ ਆ। ਵਿਜੇਂਦਰ ਘਰੋਂ ਨਿਕਲਦਾ, ਕਾਰਡ ਵੰਡਦਾ ਤੇ ਫਿਰ 6 ਅਪ੍ਰੈਲ ਸ਼ਾਮ ਨੂੰ ਘਰ ਵਾਪਸ ਆਉਂਦਾ। ਉਹ ਆਪਦੀ ਬੇਟੀ ਨੂੰ ਕਹਿੰਦਾ ਕਿ ਬੇਟੀ, ਤੇਰੀ ਮਾਂ ਦਿਖਾਈ ਨਹੀਂ ਦੇ ਰਹੀ, ਕਿੱਧਰ? ਬੇਟੀ ਕਹਿੰਦੀ ਹੈ ਕਿ ਪਿਤਾ ਜੀ, ਮਾਂ ਤਾਂ ਸ਼ਾਮ 4:30 ਵਜੇ ਘਰੋਂ ਨਿਕਲੀ ਸੀ ਤੇ ਬਾਜ਼ਾਰ ਗਈ ਸੀ, ਪਰ ਹਾਲੇ ਤੱਕ ਵਾਪਸ ਨਹੀਂ ਆਈ। ਜਤਿੰਦਰ ਦੇ ਦੁਆਰਾ ਸਪਨਾ ਨੂੰ ਫੋਨ ਕੀਤਾ ਜਾਂਦਾ, ਉਹ ਬਹਾਨਾ ਬਣਾਉਂਦੀ ਹੈ ਤੇ ਕਹਿੰਦੀ ਹੈ ਕਿ ਬਸ ਮੈਂ ਥੋੜੀ ਦੇਰ ਦੇ ਵਿੱਚ ਹੀ ਆ ਰਹੀ ਹਾਂ। ਇਸੇ ਤਰ੍ਹਾਂ ਬਾਰ-ਬਾਰ ਫੋਨ ਤੇ ਬਹਾਨਾ ਲਾਉਂਦੀ ਹੈ। 1 ਘੰਟਾ ਗੁਜ਼ਰ ਜਾਂਦਾ ਤੇ ਫਿਰ ਫੋਨ ਸਵਿਚ ਆਫ ਹੋ ਚੁੱਕਿਆ ਸੀ। ਪਰ ਫੋਨ ਤੇ ਗੱਲਬਾਤ ਦੇ ਦੌਰਾਨ ਪਤੀ ਜਤਿੰਦਰ ਨੂੰ ਇਹ ਗੱਲ ਦਾ ਪਤਾ ਲੱਗ ਚੁੱਕਾ ਸੀ ਕਿ ਉਸ ਦੀ ਪਤਨੀ ਉਸ ਦੇ ਹੋਣ ਵਾਲੇ ਦਮਾਦ ਦੇ ਨਾਲ ਹੀ ਆ। ਉਹ ਉਸ ਨੂੰ ਕਾਲ ਕਰਦਾ ਤੇ ਕਹਿੰਦਾ ਕਿ ਮੈਨੂੰ ਪੱਕਾ ਪਤਾ ਕਿ ਮੇਰੀ ਪਤਨੀ ਤੇਰੇ ਨਾਲ ਆ, ਸੋ ਤੂੰ ਉਸ ਨਾਲ ਮੇਰੀ ਗੱਲ ਕਰਵਾ ਦੇ। ਪਰ ਉਹਦੇ ਦਮਾਦ ਵੱਲੋਂ ਕਿਹਾ ਜਾਂਦਾ ਕਿ ਹੁਣ ਤੂੰ ਇਸ ਦੀ ਚਿੰਤਾ ਕਰਨੀ ਛੱਡ ਦੇ, ਇਸ ਤੋਂ ਪਹਿਲਾਂ ਤੂੰ ਇਸ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ, ਹੁਣ ਇਹ ਮੇਰੇ ਕੋਲ ਆ ਤੇ ਮੈਂ ਇਸ ਨੂੰ ਸੰਭਾਲ ਕੇ ਰੱਖੂੰਗਾ। ਤੇ ਫਿਰ ਰਾਤ ਦੇ 10:30 ਵਜੇ ਇਹ ਨੰਬਰ ਵੀ ਬੰਦ ਹੋ ਜਾਂਦਾ। ਬਜਿੰਦਰ ਦੇ ਦੁਆਰਾ ਪੂਰੀ ਰਾਤ ਸਪਨਾ ਦਾ ਇੰਤਜ਼ਾਰ ਕੀਤਾ ਜਾਂਦਾ ਕਿ ਉਹ ਸ਼ਾਇਦ ਹੁਣ ਘਰ ਵਾਪਸ ਆ ਜੇ, ਪਰ ਉਹ ਸਵੇਰ ਤੱਕ ਵਾਪਸ ਨਹੀਂ ਆਉਂਦੀ। ਫਿਰ ਪੂਰੀ ਰਾਤ ਗੁਜ਼ਰਨ ਤੋਂ ਬਾਅਦ ਬਜਿੰਦਰ ਦੁਆਰਾ ਆਪਦੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਜਾਂਦਾ ਕਿ ਇਸ ਤਰ੍ਹਾਂ ਨਾਲ ਕੱਲ ਰਾਤ ਤੋਂ ਸਪਨਾ ਗਾਇਬ ਆ। ਰਿਸ਼ਤੇਦਾਰਾਂ ਤੇ ਯਾਰ ਦੋਸਤਾਂ ਦੇ ਦੁਆਰਾ ਉਸ ਨੂੰ ਸਮਝਾਇਆ ਜਾਂਦਾ ਕਿ ਕੋਈ ਨਹੀਂ, ਪਹਿਲਾਂ ਤੂੰ ਘਰ ਦੇ ਵਿੱਚ ਦੇਖ ਸਭ ਠੀਕ ਠਾਕ ਆ ਕਿ ਨਹੀਂ। ਤੇ ਜਦੋਂ ਉਸਦੇ ਦੁਆਰਾ ਘਰ ਦੀਆਂ ਅਲਮਾਰੀਆਂ ਤੇ ਪੇਟੀਆਂ ਖੋਲ ਕੇ ਦੇਖੀਆਂ ਜਾਂਦੀਆਂ ਨੇ ਤਾਂ ਪਤਾ ਲੱਗਦਾ ਕਿ ਘਰ 'ਚ 3.5 ਲੱਖ ਰੁਪਏ ਸੀ, ਉਹ ਗਾਇਬ ਨੇ, ਤੇ ਨਾਲ ਹੀ 5 ਲੱਖ ਰੁਪਏ ਦੇ ਗਹਿਣੇ ਸੀ, ਉਹ ਵੀ ਗਾਇਬ ਹੋ ਚੁੱਕੇ ਨੇ। ਇਹ ਸਭ ਦੇਖ ਉਹ ਤੁਰੰਤ ਪੁਲਿਸ ਸਟੇਸ਼ਨ ਦੇ ਵਿੱਚ ਜਾਂਦਾ ਤੇ ਕਹਾਣੀ ਸੁਣਾਉਂਦਾ ਕਿ ਸਰ, ਅਕਤੂਬਰ 2024 ਦੀ ਇਹ ਗੱਲ ਆ, ਰਾਹੁਲ ਨਾਂ ਦੇ ਇੱਕ ਲੜਕੇ ਜਿਸ ਦੀ ਉਮਰ ਕਰੀਬ 20 ਸਾਲ ਆ, ਉਸਦੇ ਪਿਤਾ ਦਾ ਨਾਮ ਭੌਰੀ ਲਾਲ, ਜੋ ਕਿ ਮਸ਼ਰੀਆ ਪਿੰਡ ਦਾ ਰਹਿਣ ਵਾਲਾ, ਉਸ ਨਾਲ ਉਸ ਦੀ ਬੇਟੀ ਸ਼ਿਮਾਨੀ ਦਾ ਰਿਸ਼ਤਾ ਤੈਅ ਹੋਇਆ ਸੀ। ਰਿਸ਼ਤਾ ਤੈਅ ਹੋਣ ਤੋਂ ਲਗਭਗ 1 ਮਹੀਨੇ ਬਾਅਦ ਹੀ ਉਸ ਦੀ ਪਤਨੀ ਤੇ ਦਮਾਦ ਫੋਨ ਉੱਪਰ ਗੱਲ ਕਰਨਾ ਸ਼ੁਰੂ ਕਰ ਦਿੰਦੇ ਨੇ ਤੇ ਦਿਨ ਦੇ ਵਿੱਚ ਕਰੀਬ 10-10 ਘੰਟੇ ਉਹਨਾਂ ਦੇ ਦੁਆਰਾ ਫੋਨ ਦੇ ਉੱਤੇ ਗੱਲ ਕੀਤੀ ਜਾਂਦੀ ਸੀ। ਸਾਨੂੰ ਉਸ ਸਮੇਂ ਤਾਂ ਸ਼ੱਕ ਨਹੀਂ ਹੋਇਆ, ਪਰ ਹੁਣ ਜਦੋਂ ਉਹ ਘਰ ਚੋਂ ਪੈਸੇ ਤੇ ਗਹਿਣੇ ਲੈ ਕੇ ਫਰਾਰ ਹੋ ਗਈ ਤਾਂ ਸ਼ੱਕ ਹੋ ਰਿਹਾ ਕਿ ਉਹ ਸਾਡੇ ਦਮਾਦ ਦੇ ਨਾਲ ਹੀ ਭੱਜ ਚੁੱਕੀ ਹੈ, ਸੋ ਤੁਸੀਂ ਸਾਨੂੰ ਉਸ ਨੂੰ ਭਾਲ ਕੇ ਲਿਆ ਦਿਓ। ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਪੁੱਛਿਆ ਜਾਂਦਾ ਕਿ ਉਹ ਮਿਲੇ ਕਿਵੇਂ, ਤਾਂ ਜਤਿੰਦਰ ਦੇ ਦੁਆਰਾ ਦੱਸਿਆ ਜਾਂਦਾ ਕਿ ਸਰ, 1 ਮਾਰਚ ਦੀ ਤਰੀਕ ਸੀ, ਸਾਨੂੰ ਪਤਾ ਲੱਗਾ ਕਿ ਹੋਣ ਵਾਲੇ ਦਮਾਦ ਦੀ ਸਿਹਤ ਠੀਕ ਨਹੀਂ ਆ, ਤਾਂ ਪਤਨੀ ਨੇ ਕਿਹਾ ਵੀ ਉਸ ਨੂੰ ਦੇਖ ਕੇ ਆਉਣਾ ਚਾਹੀਦਾ, ਤਾਂ ਉਸ ਵਕਤ ਮੈਂ ਹੀ ਉਸ ਨੂੰ ਕਿਹਾ ਸੀ ਕਿ ਤੂੰ ਜਾ ਕੇ ਦੇਖ ਆ। ਉਹ ਘਰ 'ਚ ਇਹ ਕਹਿ ਕੇ ਗਈ ਸੀ ਕਿ ਉਹ ਸਵੇਰ ਜਾਊ ਤੇ ਸ਼ਾਮ ਨੂੰ ਵਾਪਸ ਆ ਜਾਊਗੀ, ਪਰ ਉਹ 5 ਦਿਨ ਤੱਕ ਉੱਥੇ ਹੀ ਰਹੀ ਸੀ। ਉਦੋਂ ਸਾਨੂੰ ਸ਼ੱਕ ਨਹੀਂ ਹੋਇਆ, ਪਰ ਯਕੀਨ ਆ ਕਿ ਇਸ ਦੌਰਾਨ ਉਹਨਾਂ ਦੋਨਾਂ ਦੇ ਵਿੱਚ ਫਿਜ਼ੀਕਲ ਰਿਲੇਸ਼ਨ ਵੀ ਬਣੇ ਸੀ।
ਪੁਲਿਸ ਦੇ ਦੁਆਰਾ ਉਹਨਾਂ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਉਹਨਾਂ ਦੇ ਫੋਨ ਨੰਬਰਸ ਨੂੰ ਸਰਵੀਲੈਂਸ ਦੇ ਉੱਤੇ ਲਗਾ ਦਿੱਤਾ ਜਾਂਦਾ। ਪਤਾ ਲੱਗਦਾ ਕਿ ਰਾਹੁਲ ਤੇ ਸ਼ਿਵਾਨੀ ਦਾ ਵਿਆਹ 16 ਅਪ੍ਰੈਲ 2025 ਨੂੰ ਕਰਨਾ ਤੈਅ ਕੀਤਾ ਗਿਆ ਸੀ ਤੇ ਸਾਰੀਆਂ ਤਿਆਰੀਆਂ ਵੀ ਲਗਭਗ ਹੋ ਹੀ ਚੁੱਕੀਆਂ ਸੀ। ਰਾਹੁਲ ਆਪਦੀ ਜਿਸ ਸੱਸ ਦੇ ਨਾਲ ਰਿਲੇਸ਼ਨ ਦੇ ਵਿੱਚ ਸੀ, ਉਸ ਦਾ ਵਿਆਹ ਜਤਿੰਦਰ ਨਾਲ 2007 ਦੇ ਵਿੱਚ ਹੋਇਆ ਸੀ ਤੇ ਉਸ ਤੋਂ ਬਾਅਦ ਉਹਨਾਂ ਦੇ ਇੱਕ ਬੇਟੀ ਸ਼ਿਵਾਨੀ ਤੇ ਦੋ ਬੇਟਿਆਂ ਨੇ ਜਨਮ ਲਿੱਤਾ ਸੀ। ਜਦੋਂ ਇਹ ਘਟਨਾ ਸੋਸ਼ਲ ਮੀਡੀਆ ਤੇ ਆਈ ਤਾਂ ਪੂਰੇ ਸਮਾਜ ਤੇ ਦੇਸ਼ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਅਲੱਗ-ਅਲੱਗ ਗੱਲਾਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਸੀ, ਕਿਉਂਕਿ ਇੱਕ ਦਮਾਦ ਤੇ ਸੱਸ ਦਾ ਰਿਸ਼ਤਾ ਮਾਂ ਤੇ ਬੇਟੇ ਵਰਗਾ ਹੁੰਦਾ, ਪਰ ਇੱਥੇ ਇਹ ਬਿਲਕੁਲ ਹੀ ਉਲਟ ਹੋ ਚੁੱਕਿਆ ਸੀ। ਸਪਨਾ ਦੀ ਬੇਟੀ ਤੋਂ ਜਦੋਂ ਉਸ ਦੀ ਮਾਂ ਦੇ ਬਾਰੇ ਵਿੱਚ ਕੁਝ ਸਵਾਲ ਪੁੱਛੇ ਗਏ ਤਾਂ ਬੇਟੀ ਦੇ ਦੁਆਰਾ ਕਿਹਾ ਗਿਆ ਕਿ ਬਸ ਮੈਂ ਆਪਣੀ ਮਾਂ ਨੂੰ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਜੋ ਵੀ ਪੈਸੇ ਤੇ ਜੇਵਰਾਤ ਉਹ ਲੈ ਕੇ ਗਈ ਆ, ਉਹ ਵਾਪਸ ਕਰ ਦੇ, ਹੋਰ ਅਸੀਂ ਤੈਥੋਂ ਕੁਝ ਵੀ ਨਹੀਂ ਲੈਣਾ। ਤੇ ਜਦੋਂ ਸਪਨਾ ਦੇ ਪਤੀ ਤੋਂ ਮੀਡੀਆ ਦੇ ਦੁਆਰਾ ਪੁੱਛਿਆ ਗਿਆ ਕਿ ਤੁਸੀਂ ਇਸ ਦੇ ਬਾਰੇ ਵਿੱਚ ਕੀ ਕਹਿਣਾ ਚਾਹੁੰਦੇ ਹੋ, ਤਾਂ ਉਸ ਦੇ ਦੁਆਰਾ ਕਿਹਾ ਗਿਆ ਕਿ ਬਸ ਮੈਂ ਇਹੀ ਚਾਹੁੰਦਾ ਕਿ ਬਸ ਇੱਕ ਵਾਰ ਪੁਲਿਸ ਉਸ ਨੂੰ ਮੇਰੇ ਸਾਹਮਣੇ ਲਿਆ ਕੇ ਖੜਾ ਕਰ ਦੇ, ਮੈਂ ਉਸ ਤੋਂ ਪੁੱਛਣਾ ਚਾਹੁੰਦਾ ਕਿ ਉਸ ਨੇ ਆਪਣੀ ਬੇਟੀ ਦੀ ਜ਼ਿੰਦਗੀ ਤਬਾਹ ਕਿਉਂ ਕੀਤੀ। ਪੁਲਿਸ ਨੇ ਇਸ ਮਾਮਲੇ ਨੂੰ ਦਰਜ ਤਾਂ ਕਰ ਲਿਆ, ਪਰ ਕੋਈ ਵੀ FIR ਦਰਜ ਨਹੀਂ ਕੀਤੀ ਗਈ। ਉਸ ਦਾ ਕਾਰਨ ਪੁਲਿਸ ਦੇ ਦੁਆਰਾ ਦੱਸਿਆ ਗਿਆ ਕਿ ਇਹ ਦੋਵੇਂ ਹੀ ਬਾਲਗ ਨੇ ਤੇ ਭਾਰਤ ਦੇ ਕਾਨੂੰਨ ਮੁਤਾਬਕ ਉਹ ਆਪਦੇ ਫੈਸਲੇ ਖੁਦ ਲੈ ਸਕਦੇ ਨੇ ਤੇ ਜਿੱਥੇ ਚਾਹਣ ਰਹਿ ਸਕਦੇ ਨੇ, ਇਸੇ ਲਈ FIR ਦਰਜ ਨਹੀਂ ਕੀਤੀ ਗਈ। ਪਰ ਹਾਂ, ਉਹਨਾਂ ਨੇ ਘਰ ਦੇ ਵਿੱਚੋਂ ਜੋ ਸਮਾਨ ਚੋਰੀ ਕੀਤਾ, ਉਹ ਮਾਮਲੇ 'ਚ ਉਹਨਾਂ ਦੀ ਤਲਾਸ਼ ਕੀਤੀ ਜਾ ਰਹੀ ਆ। ਪੁਲਿਸ ਦਾ ਵੀ ਇਹੀ ਕਹਿਣਾ ਕਿ ਜੇ ਸੱਸ ਇਸ ਗੱਲ ਦੇ ਉੱਤੇ ਅੜ ਜੇ ਕਿ ਉਸਨੇ ਆਪਦੇ ਦਮਾਦ ਦੇ ਨਾਲ ਹੀ ਰਹਿਣਾ, ਤਾਂ ਜਤਿੰਦਰ ਹੋਵੇ ਚਾਹੇ ਕਾਨੂੰਨ, ਕੋਈ ਵੀ ਉਸ ਨੂੰ ਇਸ ਗੱਲ ਤੋਂ ਰੋਕ ਨਹੀਂ ਸਕਦਾ। ਪਰ ਸਪਨਾ ਦੇ ਇਸ ਫੈਸਲੇ ਦੇ ਕਰਕੇ ਉਸ ਦੀ ਬੇਟੀ ਤੇ ਦੋ ਬੇਟਿਆਂ ਦੀ ਜ਼ਿੰਦਗੀ ਪੂਰੀ ਤਰ੍ਹਾਂ ਦੇ ਨਾਲ ਤਬਾਹ ਹੋ ਚੁੱਕੀ ਹੈ ਤੇ ਸੁਦੇ ਜਤਿੰਦਰ ਦੀ ਵੀ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।